ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਰਾਤ ਕੱਲ੍ਹ ਸਵੇਰੇ ਬਹੁਤ ਜ਼ਿਆਦਾ ਮੀਂਹ ਪਿਆ। ਤੁਸੀਂ ਦੇਖ ਸਕਦੇ ਹੋ ਮੇਰਾ ਵਿਹੜਾ ਪੂਰੀ ਤਰ੍ਹਾਂ ਗਿੱਲਾ ਹੋਇਆ ਪਿਆ ਅਤੇ ਮੀਂਹ ਦੀ ਵਜ੍ਹਾ ਨਾਲ ਜਿਹੜੇ ਕੀਟ ਪਤੰਗੇ, ਭਮੱਕੜ ਵਗੈਰਾ ਨਿਕਲਦੇ ਨੇ, ਦੇਖ ਸਕਦੇ ਤੁਸੀਂ ਕਿੰਨੇ ਪਏ ਨੇ। ਹਾਲੇ ਤਾਂ ਮੈਂ ਸਾਰਾ ਵਿਹੜਾ ਸਿੰਬਰਤਾ ਅਤੇ ਉੱਧਰੋਂ ਵੀ ਸਾਰਾ ਸਾਫ਼ ਕਰਤਾ। ਦੇਖ ਸਕਦੇ ਮੌਸਮ ਅੱਜ ਕੁਛ ਕੁਛ ਸਾਫ਼ ਹੈ, ਕੁਛ ਕੁਛ ਮਤਲਬ ਹਾਲੇ ਵੀ ਲੱਗਦੇ ਨੇ ਬੱਦਲਵਾਈ। ਅਤੇ ਜਦੋਂ ਵੀ ਇਹ ਮੌਸਮ ਆਉਂਦਾ, ਤੁਹਾਨੂੰ ਪਤਾ ਹੀ ਹੈ, ਜਿਹੜੀ ਦਾਲਾਂ ਸਬਜ਼ੀਆਂ ਨੇ ਉਹਨਾਂ ਵਿੱਚ ਜੀਅ ਜੰਤ ਸੁਸਰੀ ਵਗੈਰਾ ਪੈਣੀ ਸ਼ੁਰੂ ਹੋ ਜਾਂਦੀ ਹੈ। ਅਤੇ ਅੱਜ ਜਦੋਂ ਮੈਂ ਸਾਫ਼ ਸਫਾਈ ਕਰਦੀ ਸੀਗੀ, ਸਵੇਰੇ ਭਾਂਡੇ ਮਾਂਜਦੀ ਸੀਗੀ, ਤਾਂ ਦੇਖਿਆ ਜੋ ਬੇਸਣ ਪਿਆ ਸੀ ਮੇਰਾ, ਕਿੱਲੋ ਮੰਗਾਇਆ ਹੋਇਆ, ਉਹ ਸਾਰੇ ਸੁਸਰੀ ਪਈ ਹੋਈ ਸੀ। ਅਤੇ ਫਿਰ ਮੈਂ ਕੀ ਕਰਿਆ, ਹਾਂ ਅੱਜ ਚਲੋ ਧੁੱਪਾਂ ਠੀਕ ਆ, ਇੱਕ ਪਰਾਤ ਵਿੱਚ ਸਾਰੀ ਬੇਸਣ ਕੱਢਿਆ ਅਤੇ ਇਹ ਦਾਲ ਠੀਕ ਸੀਗੀ ਘੋਟਵੇਂ ਛੋਲਿਆਂ ਦੀ, ਪਰ ਮੈਂ ਇਸ ਨੂੰ ਵੀ ਧੁੱਪਾਂ ਲਵਾਤੀ। ਮੈਂ ਕਿਹਾ ਚਲੋ ਧੁੱਪਾਂ ਲਵਾ ਦੇ, ਹੁਣ ਸਾਰੀ ਤਿੰਨ ਕੁ ਵਜੇ ਤੱਕ ਪੂਰੀ ਧੁੱਪਾਂ ਲਵਾਉਂਗੀ। ਬੇਸਣ ਤਾਂ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ। ਥੋੜ੍ਹਾ ਥੋੜ੍ਹਾ ਟਾਈਮ ਮਗਰੋਂ ਇਸ ਵਿੱਚ ਹੱਥ ਫੇਰਦੀ ਰਹੂੰਗੀ। ਕਾਲੇ ਛੋਲੇ ਉਸ ਵਿੱਚ ਵੀ ਢੋਰਾ ਪੈ ਚੁੱਕਿਆ ਸੀ ਅਤੇ ਤੁਸੀਂ ਦੇਖ ਸਕਦੇ ਹੋ ਜਿੱਦਾਂ ਹੁਣ ਤੁਹਾਨੂੰ ਦਿਖਾਉਂਗੀ। ਇਹ ਮੌਸਮ ਬਹੁਤ ਹੀ ਗੰਦਾ, ਦੇਖ ਸਕਦੇ ਥੱਲੇ ਕਿੰਨੇ ਪਏ ਨੇ। ਕਾਲੇ ਛੋਲੇ ਵੀ ਖਰਾਬ ਹੋਏ ਪਏ ਨੇ, ਵਿੱਚ ਗਲੀਆਂ ਜਿਹੀਆਂ ਕੱਢ ਦਿੰਦੇ ਨੇ, ਪਤਾ ਨਹੀਂ ਕਿੱਥੋਂ ਪੈ ਜਾਂਦੇ ਨੇ। ਇਹ ਮੌਸਮ ਬਹੁਤ ਗੰਦਾ ਹੈ। ਬੇਸਣ ਦਾ ਮੇਰੇ ਕਾਫੀ ਹੱਦ ਤੱਕ ਖਰਾਬ ਹੋ ਚੁੱਕਿਆ ਸੀ, ਸੁਸਰੀ ਨੇ ਇੰਨਾ ਖਾ ਲਿਆ। ਅੱਜ ਧੁੱਪਾਂ ਕੁਛ ਇੰਨੀ ਵਧੀਆ ਖਾਸ ਨਹੀਂ ਹੈਗੀ, ਮੱਠੀ ਮੱਠੀ ਜਿਹੀ ਧੁੱਪ ਆ ਫਿਰ ਵੀ। ਕੱਲ੍ਹ ਮੀਂਹ ਬਹੁਤ ਜ਼ਿਆਦਾ ਪਿਆ, ਮੀਂਹ ਦੇ ਪੈਣ ਪਿੱਛੋਂ ਜਦੋਂ ਭਮੱਕੜ ਵਗੈਰਾ ਨਿਕਲੇ ਰਾਤ ਨੂੰ। ਦੋਨੇ ਡੱਬੇ ਨੂੰ ਹੁਣ ਮੈਂ ਧੋ ਕੇ ਰੱਖ ਦੂੰਗੀ, ਧੋ ਕੇ ਸੁਕਾ ਕੇ ਫਿਰ ਇਹਨਾਂ ਵਿੱਚ ਪਾਉਂਗੀ। ਦੋ ਤਿੰਨ ਦਿਨ ਦੀ ਧੁੱਪਾਂ ਲਗਾਤਾਰ ਲੱਗੂਗੀ। ਜੇ ਤਾਂ ਧੁੱਪਾਂ ਵਧੀਆ ਨਿਕਲੀ ਤੇਜ਼, ਫਿਰ ਤਾਂ ਇੱਕ ਦਿਨ ਧੁੱਪਾਂ ਨਾਲ ਸਰ ਜੂ, ਨਹੀਂ ਮੈਨੂੰ ਦੋ ਤਿੰਨ ਦਿਨ ਲਗਾਤਾਰ ਲਗਾਉਣੀ ਪਊਗੀ, ਕਿਉਂਕਿ ਹੁਣ ਪੈਸੇ ਲੱਗੇ ਹੋਏ, ਚੀਜ਼ ਖਰਾਬ ਥੋੜ੍ਹੇ ਕਰਨੀ ਹੈ। ਸੋ ਆਹ ਕੁਛ ਕੁ ਮੇਰੇ ਮੇਥੇ ਪਏ ਸੀਗੇ, ਸੁਕਾਈ ਹੋਈ ਮੇਥੀ ਪਿਛਲੇ ਸਾਲ ਦੀ, ਅਤੇ ਇਹ ਵੀ ਥੋੜ੍ਹੀ ਸਲਾਬ ਗਈ। ਮੀਂਹ ਇੱਕ ਵਾਰ ਮੀਂਹ ਪਏ ਤੇ ਇਹ ਦੇਖੋ ਇੰਨੀ ਜ਼ਿਆਦਾ ਸਲਾਬ ਗਈ ਅਤੇ ਸੋਚਿਆ ਕਿ ਇਸ ਨੂੰ ਵੀ ਧੁੱਪਾਂ ਲਵਾ ਦਾਂ। ਕਦੇ ਕਦੇ ਤਾਂ ਬਹੁਤ ਸੋਹਣੀ ਧੁੱਪਾਂ ਨਿਕਲ ਜਾਂਦੀ, ਕਦੇ ਕਦੇ ਜਮਾਂ ਹੀ ਮੱਠੀ ਪੈ ਜਾਂਦੀ ਹੈ, ਜਮੀ ਗਿੱਲੀ ਜਿਹੀ ਹੋਈ ਪਈ ਹੈ। ਆਹ ਦੇਖੋ ਬੇਸਣ ਦੇ ਜਿਹੜੀਆਂ ਸੁਸਰੀਆਂ ਸੀਗੀਆਂ, ਜੀਅ ਜੰਤ ਸੀਗੇ, ਉਹ ਸਾਰੇ ਬਾਹਰ ਆ ਗਏ ਨੇ। ਓਕੇ ਜੀ।